ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਖਿਲਾਫ ਲਗਾਤਾਰ ਨਸ਼ਾ ਤਸਕਰਾਂ ਦੀ ਗ੍ਰਿਫਤਾਰੀ ਜਾਰੀ ਹੈ ਤੇ ਉਹਨਾਂ ਨੂੰ ਜੇਲ੍ਹਾਂ ਵਿੱਚ ਪਾਇਆ ਜਾ ਰਿਹਾ ਹੈ। ਇਸੇ ਕੜੀ ਤਹਿਤ ਮੋਗਾ ਪੁਲਿਸ ਵੱਲੋਂ ਗਸ਼ਤ ਦੌਰਾਨ ਪਰਵਾਨਾ ਨਗਰ ਨੇੜੇ ਮੋਟਰਸਾਈਕਲ ਤੇ ਆ ਰਹੇ ਦੋ ਨੌਜਵਾਨਾਂ ਨੂੰ ਰੋਕਿਆ ਤੇ ਪੁਲਿਸ ਨੂੰ ਉਹਨਾਂ ਤੇ ਸ਼ੱਕ ਹੋਣ ਤੇ ਤਲਾਸ਼ੀ ਲਈ ਗਈ, ਜਿਸ ਦੌਰਾਨ ਉਹਨਾਂ ਕੋਲੋਂ ਦੋ ਸੌ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਹੋਈ।
ਅ, ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਅ, ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਥਾਣਾ ਕਾ- ਜਿਹੜਾ ਕੱਲ੍ਹ ਥਾਣਾ ਸਿਟੀ ਅ, ਸਾਊਥ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ। ਇਹਦੇ ਵਿੱਚ ਏਐਸਆਈ ਸਰਦਾਰਾ ਸਿੰਘ ਜਿਹੜਾ ਆਪਣੇ ਸਾਥੀਆਂ ਸਮੇਤ ਜਿਹੜਾ ਗ- ਤ- ਗਸ਼ਤ ਤੇ ਜਾ ਰਿਹਾ ਸੀ, ਦੌਰਾਨੇ ਗਸ਼ਤ ਉਹ ਬਾਬਾ ਮੱਲਣ ਸ਼ਾਹ ਰੋਡ ਤੇ ਉਹਨੇ ਜਿਹੜੇ ਦੋ ਅ, ਦੋ ਆਦਮੀ ਜਿਹੜੇ ਵਿੱਚ ਜਿਹਦੇ ਵਿੱਚ ਕਰਨਦੀਪ ਸਿੰਘ ਤੇ ਗੁਰਦੇਵ ਸਿੰਘ, ਜੋ ਕਾਲੇ ਸਪਲੈਂਡਰ ਮੋਟਰਸਾਈਕਲ ਤੇ ਸਵਾਰ ਸਨ, ਇਹਨਾਂ ਨੂੰ ਜਿਹੜਾ ਕਾਬੂ ਕੀ- ਕੀ- ਕੀਤਾ ਤੇ ਇਹਨਾਂ ਤੋਂ ਢਾਈ ਸੌ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ ਤੇ ਇਹਨਾਂ ਨੂੰ ਅੱਜ ਅਸੀਂ ਜਿਹੜਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਇਹਦਾ ਦੋ ਦਿਨ ਦਿਨ ਦਾ ਪੁਲਿਸ ਰਿਮਾਂਡ ਮਿਲਿਆ। ਹੁਣ ਇਹਦੇ ਤੋਂ ਪਤਾ ਕੀਤਾ ਜਾਊਗਾ ਕਿ ਕਿੱਥੋਂ ਲੈ ਕੇ ਆਏ ਤੇ ਇਹਨਾਂ ਨੇ ਕਿੱਥੇ ਜਿਹੜੀ ਸਪਲਾਈ ਕਰਨੀ ਸੀ।
ਡੀਐਸਪੀ ਸਾਹਿਬ, ਇਹ ਕਿੱਥੋਂ ਦੇ ਰਹਿਣ ਵਾਲੇ ਸੀਗੇ ਜਿਹੜੇ ਦੋਨੇ ਜਣੇ ਫੜੇ ਆ?
ਇਹ ਜਿਹੜੇ ਆ ਵਾਸੀ ਪੱਕਾ ਕਲਾ, ਥਾਣਾ ਝਬਾਲ, ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲੇ ਸਨ। ਦੋਨੋਂ ਹੀ।
ਇਹਨਾਂ ਤੋਂ ਜੋ ਵੀ ਹੁਣ ਤੱਕ ਦੀ ਪੁੱਛਗਿੱਛ ਹੋਈ ਹੈ, ਉਹਦੇ ਵਿੱਚ ਸਾਹਮਣੇ ਆਇਆ ਵੀ ਇੱਥੇ ਮੋਗੇ ਕੀ ਕਿਹਨੂੰ ਇਹ ਨਸ਼ਾ ਸਪਲਾਈ ਦੇਣ ਆਏ ਸੀ ਜਾਂ ਇਹ ਮੋਗੇ ਤੋਂ ਲੈ- ਮੋਗੇ ਵਾਲੇ ਤੋਂ ਕਿਸੇ ਤੋਂ ਲੈਣ ਆਏ ਸੀਗੇ ਨਸ਼ਾ?
ਇਹ ਅਸੀਂ ਜਿਹੜਾ ਹੁਣ ਦੌਰਾਨੇ ਇਨਵੈਸਟੀਗੇਸ਼ਨ ਜਿਹੜਾ ਅਸੀਂ ਹੁਣ ਪਤਾ ਕਰਾਂਗੇ ਜੀ, ਇਹ ਕਿੱਥੇ ਮਤਲਬ ਦੇਣ ਆਏ ਸੀ, ਉਹ ਫਿਰ ਤੁਹਾਨੂੰ ਦੱਸ ਦਾਂਗੇ।
ਕਿੰਨੀ ਉਮਰ ਹੈ ਜੀ ਦੋਨਾਂ ਦੀ?
ਇਹੀ ਇਹਨਾਂ ਦੀ ਕੋਈ ਬਾਈ ਬਾਈ ਚੌਵੀ ਚੌਵੀ ਸਾਲ ਉਮਰ ਹੈਗੀ ਹੈ।
ਇਹਨਾਂ ਖਿਲਾਫ ਪਹਿਲਾਂ ਵੀ ਕੋਈ ਪਰਚੇ ਦਰਜ ਹੈਗੇ ਆ?
ਇਹ ਉਹ ਚੈੱਕ ਕਰ ਰਹੇ ਜੀ ਅਜੇ।
ਪੁਲਿਸ ਵੱਲੋਂ ਮਾਛੀਵਾੜਾ ਇਲਾਕੇ ਦਾ ਇੱਕ ਵੱਡਾ ਨਸ਼ਾ ਤਸਕਰ ਕਾਬੂ ਕੀਤਾ ਗਿਆ ਤੇ ਮੁਲਜ਼ਮ ਦੀ ਪਹਿਚਾਣ ਜਸਦੇਵ ਸਿੰਘ ਜੱਸਾ ਵਜੋਂ ਹੋਈ ਹੈ। ਮੁਲਜ਼ਮ ਉੱਪਰ ਪਹਿਲਾਂ ਐਨਡੀਪੀਐਸ ਦੇ ਅੱਠ ਪਰਚੇ ਵੀ ਦਰਜ ਹਨ। ਇਸ ਸਬੰਧ ਦੇ ਵਿੱਚ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਇਲਾਕੇ ਵਿੱਚ ਵੱਡੇ ਤਸਕਰ ਨੂੰ ਕਾਬੂ ਕਰਨ ਵਿੱਚ ਪੁਲਿਸ ਨੇ ਸਫਲਤਾ ਹਾਸਲ ਕੀਤੀ। ਉਹਨਾਂ ਦੱਸਿਆ ਕਿ ਮੁਲਜ਼ਮ ਦੇ ਮਾਛੀਵਾੜਾ ਇਲਾਕੇ ਵਿੱਚ ਨਸ਼ਾ ਤਸਕਰੀ ਦਾ ਵੱਡਾ ਨਾਮ ਸੀ ਤੇ ਪੁਲਿਸ ਜ਼ਿਲ੍ਹਾ ਖੰਨਾ ਦੀਆਂ ਟੀਮਾਂ ਬਹੁਤ ਸਮੇਂ ਤੋਂ ਮੁਲਜ਼ਮ ਨੂੰ ਫੜਨ ਲਈ ਕੋਸ਼ਿਸ਼ ਕਰ ਰਹੀਆਂ ਸਨ। ਉਹਨਾਂ ਦੱਸਿਆ ਕਿ ਮੁਲਜ਼ਮ ਨੂੰ ਕਰੀਬ ਇੱਕੀ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਗਿਆ।
ਇੱਕ ਜਸਦੇਵ ਸਿੰਘ ਜੱਸਾ ਨਾਂ ਦਾ ਜਿਹੜਾ ਸਮਗਲਰ ਸੀ, ਵੱਡਾ ਮਗਰਮੱਛ ਸੀ, ਜਿਹਦੇ ਸੰਬੰਧੀ ਸਾਨੂੰ ਇਲਾਕੇ 'ਚੋਂ ਵੀ ਵਾਰ-ਵਾਰ ਇਨਫੋਰਮੇਸ਼ਨ ਆਉਂਦੀ ਸੀ।
ਇਹਦੇ ਖਿਲਾਫ ਅੱਠ ਪਰਚੇ ਪਹਿਲਾਂ ਜਿਹੜੇ ਐਨਡੀਪੀਐਸ ਦੇ ਤੇ ਜਿਹੜੀ ਕੁੱਟਮਾਰ ਦਾ ਵੀ ਇੱਕ ਦਾ ਪਰਚਾ ਦਰਜ ਹੈ। ਇਹਦੇ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਵੱਲੋਂ ਇਹਨੂੰ ਬਹੁਤ ਹੀ ਜਿਹੜਾ ਸੀਰੀਅਸ ਲਿਆ ਗਿਆ ਸੀ। ਇੱਕ ਮਹੀਨੇ ਤੋਂ ਜਿਹੜੇ ਸਾਡੇ ਐਸਐਚਓ ਇੰਸਪੈਕਟਰ ਰਮਿੰਦਰ ਸਿੰਘ ਤੇ ਉਹਦੀ ਟੀਮ ਇਹਦੇ ਮਗਰ ਲੱਗੀ ਹੋਈ ਸੀ। ਜਿਹੜਾ ਪਰਸੋਂ ਨਾਕੇ ਜਿਹੜਾ ਰਾਉਂਡ ਅਪ ਕੀਤਾ, ਜਦੋਂ ਇਹਨੂੰ ਰਾਉਂਡ ਅਪ ਕੀਤਾ, ਇਹਦੇ ਕੋਲੋਂ ਇੱਕੀ ਪੁਆਇੰਟ ਨੱਬੇ ਮਿਲੀਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ ਹੈ। ਜਦੋਂ ਇਹਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ, ਰਾਉਂਡ ਅਪ ਕਰਨ ਦੀ, ਤੇ ਸਾਡੇ ਨਾਲ ਜਿਹੜਾ ਮੁਲਾਜ਼ਮਾਂ ਨਾਲ ਵੀ ਮੁਜ਼ਾਹਮਤ ਕੀਤੀ ਹੈ, ਜਿਹਦੇ ਸੰਬੰਧੀ ਇਹਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਚੌਦਾਂ ਅੱਠ ਪੱਚੀ ਨੂੰ ਇੱਕੀ ਸਤਾਈ ਏ ਐਨਡੀਪੀਐਸ, ਇੱਕ ਸੌ ਬੱਤੀ ਦੋ ਸੌ ਇੱਕੀ ਜਿਹੜਾ ਵੀਐਨਐਸ ਦੀ ਸੈਕਸ਼ਨ ਦੇ ਤਹਿਤ ਜਿਹੜਾ ਅਹ, ਮੁਲਾਜ਼ਮ ਦੀ ਡਿਊਟੀ 'ਚ ਮੁਜ਼ਾਹਮਤ ਕਰਨ ਦਾ ਇਹਨੂੰ ਬੁੱਕ ਕੀਤਾ ਹੈ। ਤੇ ਇਸ ਤੋਂ ਇਲਾਵਾ ਜਦੋਂ ਦਾ ਇਹ ਕੰਮ ਕਰ ਰਿਹਾ, ਇਹਦੀ ਅਸੀਂ ਪ੍ਰਾਪਰਟੀ ਦੀ ਵੀ ਜਿਹੜੀ ਜਾਂਚ ਕਰ ਰਹੇ ਹਾਂ ਵੀ ਇਹਨਾਂ ਨੇ ਤੋਂ ਕੀ ਕੀ ਪ੍ਰਾਪਰਟੀ ਬਣਾਈ ਆ। ਇੱਕ ਦੋ ਟਿਪਸ ਜਿਹੜੇ ਆ ਸਾਡੇ ਆਏ ਆ, ਕਿਉਂਕਿ ਮੈਂ ਤੁਹਾਡੇ ਰਾਹੀਂ ਇਹ ਦੱਸਣਾ ਚਾਹਨਾ ਵੀ ਇਸ ਮੀਨਜ਼ ਰਾਹੀਂ ਜਿਹੜੀ ਇਹਨਾਂ ਪ੍ਰਾਪਰਟੀ ਬਣਾਈ ਹੋਊਗੀ, ਭਾਵੇਂ ਇਹਦੇ ਭਰਾ ਵਗੈਰਾ ਦਾ, ਇਹਦੀ ਘਰ ਵਾਲੀ ਦਾ ਜਿਹੜਾ ਹੱਥ ਹੋਊ, ਉਸ ਪ੍ਰਾਪਰਟੀ ਨੂੰ ਜਿਹੜਾ ਕੰਪੀਟੈਂਟ ਅਥਾਰਟੀ ਕੋਲ ਫਰੀਜ਼ ਵੀ ਕਰਾਵਾਂਗੇ ਅਸੀਂ ਤੇ ਇਹਨੂੰ ਇਹ ਅਜਿਹਾ ਸਬਕ ਸਿਖਾਵਾਂਗੇ, ਮੁੜ ਕੇ ਇਹ ਅਜਿਹੇ ਕੰਮ ਵੱਲ ਮੂੰਹ ਨਾ ਕਰੇ ਨਸ਼ਾ ਵੇਚਣ ਵਾਲੇ ਪਾਸੇ, ਕਿਉਂਕਿ ਇਹਨਾਂ ਜਿਹੜਾ ਪਹਿਲਾਂ ਵੀ ਇਹਦੇ ਖਿਲਾਫ ਅੱਠ ਪਰਚੇ ਦਰਜ ਆ। ਤਕਰੀਬਨ ਇਹ ਦੋ ਹਜ਼ਾਰ ਪੰਦਰਾਂ ਤੋਂ ਇਸ ਕੰਮ 'ਚ ਪਿਆ ਹੈ।
ਇਹ ਕਿੱਥੋਂ ਲੈ ਕੇ ਆਉਂਦਾ ਸੀ ਨਸ਼ਾ, ਲੱਗਿਆ ਕੁਝ ਪਤਾ ਨਹੀਂ?
ਇਹ ਸਾਡੇ ਨਾਲ ਹੀ ਹੈ ਜਿਹੜਾ ਕੂੰਗਲਾ ਏਰੀਆ 'ਚ, ਚੌਂਤੇ ਏਰੀਆ ਦੇ ਵਿੱਚੋਂ ਲੈ ਕੇ ਆਉਂਦਾ ਸੀ। ਅਸੀਂ ਉਹ ਬੰਦੇ ਵੀ ਜਿਹੜੇ ਨਾਮਜ਼ਦ ਕੀਤੇ ਆ, ਉਹ ਵੀ ਛੇਤੀ ਜਿਹੜੇ ਸਲਾਖਾਂ ਦੇ ਪਿੱਛੇ ਦੇਵਾਂਗੇ ਜਿਨ੍ਹਾਂ ਤੋਂ ਇਹ ਲੈ ਕੇ ਆਉਂਦਾ ਸੀ।
ਇਹ ਪੀਣ ਵਾਲੇ ਬੰਦੇ ਸਪਲਾਈ ਕਰਦਾ ਸੀ ਕਿ ਕੋਈ ਕਿੱਦਾਂ ਵੇਚਦਾ ਸੀ, ਕੋਈ ਮਾਸਟਰ ਲਾ ਕੇ ਵੇਚਦਾ ਸੀ ਤੇ ਬਾਹਰ ਵੀ ਵੇਚਦਾ ਸੀ?
ਇਹ ਇਹ ਮਾਛੀਵਾੜੇ ਦੇ ਤੇ ਨਾਲ ਦੇ ਏਰੀਆ, ਭਾਵੇਂ ਉਹ ਕੂੰਗਲਾਂ ਦਾ ਹੋਵੇ, ਦੋਨੇ ਏਰੀਆ ਦੇ ਵਿੱਚ ਵੇਚਦਾ ਸੀ। ਇਹ ਇਹਦੀ ਮੋਡਸ ਆਪਰੈਂਡੀ ਜਿਹੜੀ ਸੀ, ਕਦੇ ਵੀਹ ਗ੍ਰਾਮ ਲੈ ਆ, ਪੰਦਰਾਂ ਗ੍ਰਾਮ ਲੈ ਆ, ਅੱਗੇ ਫਿਰ ਆਪਣੇ ਜਿਹੜੇ ਕਸਟਮਰ ਨੂੰ ਵੇਚਦਾ ਸੀ। ਅਸੀਂ ਜਿਹੜਾ ਬੈਕਵਰਡ ਲਿੰਕ ਨੂੰ ਵੀ ਜਿਹੜਾ ਉਹਦਾ ਰਾਉਂਡ ਅਪ ਕਰਕੇ ਅੰਦਰ ਹੀ ਭੇਜਾਂਗੇ ਇਹਨੂੰ। ਜਿਹੜਾ ਫਾਰਵਰਡ ਲਿੰਕ ਹੈ ਜਿਹੜਾ ਕੋਈ, ਇਹਦੇ ਅਸੀਂ ਲਿਸਟ ਬਣਾ ਰਹੇ ਹਾਂ, ਜਿਹੜੇ ਐਡਿਕਟਡ ਬੰਦੇ ਆਉਣਗੇ, ਛੋਟੇ ਜਿਹੜੇ ਕੰਜ਼ਿਊਮਰ ਟਾਈਪ ਦੇ, ਉਹਨਾਂ ਨੂੰ ਅਸੀਂ ਹਸਪੀਟਲ ਦਾਖਲ ਵੀ ਕਰਾਵਾਂਗੇ।
ਸਰ, ਇਹਦੇ ਖਿਲਾਫ ਪੰਜਾਬ ਤੋਂ ਇਲਾਵਾ ਹੋਰ ਸਟੇਟ ਦੇ ਵਿੱਚ ਵੀ ਮਾਮਲੇ ਦਰਜ?
ਨਹੀਂ ਨਹੀਂ, ਪੰਜਾਬ ਦੇ ਵਿੱਚ ਹੀ ਆ। ਜ਼ਿਆਦਾ ਮੁਕੱਦਮੇ ਜਿਹੜੇ ਮਾਛੀਵਾੜਾ ਥਾਣੇ ਦੇ, ਮਾਛੀਵਾੜਾ ਸਾਹਿਬ ਥਾਣੇ ਦੇ ਦਰਜ ਆ।
ਮੋਹਾਲੀ ਵਿੱਚ ਪੰਜਾਬੀ ਕਲਚਰਲ ਅਤੇ ਵੈਲਫੇਅਰ ਸੁਸਾਇਟੀ ਵਿੱਚ ਮੋਹਾਲੀ ਵੱਲੋਂ ਸ਼ਾਨਦਾਰ ਤੀਆਂ ਦਾ ਤਿਉਹਾਰ ਰੋਜ਼ ਗਾਰਡਨ ਫੇਜ਼ ਥ੍ਰੀ ਬੀ ਵਨ ਮੋਹਾਲੀ ਵਿੱਚ ਮਨਾਇਆ ਗਿਆ। ਇਸ ਪ੍ਰੋਗਰਾਮ ਵਿੱਚ ਵਿਧਾਇਕ ਸਰਦਾਰ ਕੁਲਵੰਤ ਸਿੰਘ ਦੀ ਧਰਮ ਪਤਨੀ ਸ਼੍ਰੀਮਤੀ ਜਸਵੰਤ ਕੌਰ, ਮੈਂਬਰ ਐਸਜੀਪੀਸੀ ਬੀਬੀ ਪਰਮਜੀਤ ਕੌਰ ਲਾਂਡਰਾ, ਸ਼੍ਰੀਮਤੀ ਪਵਨਦੀਪ ਕੌਰ ਗਿੱਲ, ਡਾਇਰੈਕਟਰ ਸੰਤ ਈਸ਼ਰ ਸਿੰਘ ਪਬਲਿਕ ਸਕੂਲ, ਸ਼੍ਰੀਮਤੀ ਗੁਰਪ੍ਰੀਤ ਕੌਰ, ਐਮਡੀ ਕ੍ਰੀਏਟਿਵ ਫਿਊਚਰ, ਸ਼੍ਰੀਮਤੀ ਸਿਪਰਾ ਚੌਹਾਨ, ਪਤਨੀ ਸਰਦਾਰ ਪਰਮਜੀਤ ਸਿੰਘ ਚੌਹਾਨ ਜੇਐਲਪੀਐਲ ਖਾਸ ਤੌਰ ਤੇ ਹਾਜ਼ਰ ਹੋਏ। ਇਸ ਖੂਬਸੂਰਤ ਪ੍ਰੋਗਰਾਮ ਵਿੱਚ ਮਿਸ ਨੀਲਮ ਤੇ ਉਪਿੰਦਰ ਉਮਾ ਨੇ ਗਾਇਕੀ ਦਾ ਰੰਗ ਬੰਨ੍ਹ ਦਿੱਤਾ ਤੇ ਨਾਲ-ਨਾਲ ਰਵਾਇਤੀ ਬੋਲੀਆਂ ਪਾ ਕੇ ਤੀਆਂ ਦੇ ਤਿਉਹਾਰ ਨੂੰ ਹੋਰ ਚਾਰ ਚੰਦ ਲਗਾ ਦਿੱਤੇ।
ਪੰਜਾਬ ਪੰਜਾਬੀ ਸੱਭਿਆਚਾਰ ਦਾ ਅੰਗ ਹੈ, ਬਹੁਤ ਪੁਰਾਤਨ ਇਹ ਤਿਉਹਾਰ ਹੈ ਤੇ ਮੈਂ ਧੰਨਵਾਦ ਕਰਾਂਗੀ ਪੰਜਾਬੀ ਕਲਚਰਲ ਤੇ ਵੈਲਫੇਅਰ ਸੁਸਾਇਟੀ ਮੋਹਾਲੀ ਵੱਲੋਂ। ਬੜੀ ਪੁਰਾਣੀ ਸੁਸਾਇਟੀ ਹੈ ਤੇ ਸੱਭਿਆਚਾਰ ਨੂੰ ਉਸ ਵਕਤ ਵੀ ਇਹਨਾਂ ਨੇ ਜਿਉਂਦਾ ਰੱਖਿਆ ਜਦੋਂ ਪੰਜਾਬ ਦੇ ਹਾਲਾਤ ਠੀਕ ਨਹੀਂ ਸੀ, ਜਦੋਂ ਪੰਜਾਬ 'ਚ ਕੋਈ ਅ, ਸ਼ਾਮ ਦੇ ਵੇਲੇ ਬਾਹਰ ਨਿਕਲਣ ਤੋਂ ਵੀ ਡਰਦਾ ਸੀ, ਉਦੋਂ ਵੀ ਇਹਨਾਂ ਮੇਰੇ ਬਹਾਦਰ ਵੀਰਾਂ ਨੇ ਇਸ ਸੁਸਾਇਟੀ ਦੇ ਜ਼ਰੀਏ ਬਹੁਤ ਵੱਡੀ ਸੇਵਾ ਜਿਹੜੀ ਸੱਭਿਆਚਾਰ ਦੀ ਕੀਤੀ ਸੀ ਤੇ ਅਸ਼ਾਂਤੀ ਫੈਲਾਉਣ ਵਾਲਿਆਂ ਨੂੰ ਲਲਕਾਰਿਆ ਸੀ। ਤੇ ਅੱਜ ਆਪਣੀਆਂ ਭੈਣਾਂ ਦੇ ਵਾਸਤੇ ਖਾਸ ਤੌਰ ਤੇ ਮੈਂ ਅ, ਧੰਨਵਾਦ ਕਰਾਂਗੀ ਪ੍ਰਧਾਨ ਸਾਹਿਬ ਸਰਦਾਰ ਅਖਵਿੰਦਰ ਸਿੰਘ ਗੋਸਲ ਸਾਹਿਬ, ਮੇਰਾ ਛੋਟਾ ਵੀਰ ਅ, ਜੱਗੀ ਢੇਲਪੁਰੀ ਤੋਂ ਢੇਲਪੁਰ ਤੋਂ ਤੇ ਅਸ਼ਵਨੀ ਸੰਭਾਲਖੀ ਜੀ, ਹਰੀਮੋਹਨ ਸੰਭਾਲਖੀ ਤੇ ਸਾਰੀ ਸਮੁੱਚੀ ਟੀਮ, ਕਿਉਂਕਿ ਅ, ਬੀਬੀਆਂ ਦੇ ਆਪਣੇ ਚਾਅ ਹੁੰਦੇ ਨੇ, ਆਪਣੇ ਦਿਲ ਦੇ ਬਲਬਲੇ ਹੁੰਦੇ ਨੇ, ਪਰ ਕਈ ਵਾਰ ਕਿਸੇ ਵੱਡੇ ਪ੍ਰੋਗਰਾਮ ਨੂੰ ਪ੍ਰਬੰਧਨ, ਉਹਦਾ ਪ੍ਰਬੰਧਨ ਕਈ ਵਾਰ ਔਖਾ ਹੋ ਜਾਂਦਾ ਹੈ, ਜਿਹੜਾ ਕਿ ਵੀਰਾਂ ਦੀ ਸਹਾਇਤਾ ਤੋਂ ਬਿਨਾਂ ਨਹੀਂ ਹੋ ਸਕਦਾ। ਅਸੀਂ ਜਿੰਨਾ ਮਰਜ਼ੀ ਕਹੀ ਜਾਈਏ ਮਹਿਲਾ ਸਸ਼ਕਤੀਕਰਨ ਦੀ ਗੱਲ ਹੈ, ਪਰ ਸਾਡੇ ਵੀਰਾਂ ਦੇ ਸਹਿਯੋਗ ਤੋਂ ਬਿਨਾਂ ਉਹ ਨੇਪਰੇ ਨਹੀਂ ਚੜ੍ਹਦੀ। ਸੋ ਮੈਂ ਉਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਦੀ ਹਾਂ ਕਿ ਸਾਡੀਆਂ ਬੀਬੀਆਂ ਭੈਣਾਂ ਨੂੰ ਇੱਕ ਥਾਂ ਇਕੱਠਾ ਕੀਤਾ ਹੈ ਤੇ ਆਪਣੇ ਮਨ ਦੇ ਬਲਬਲੇ ਨੇ ਜਿਹੜੇ ਆਪਸ ਸਾਂਝੇ ਕਰਨ ਦਾ ਮੌਕਾ ਮਿਲਿਆ ਤੇ ਸਾਰੀਆਂ ਬੀਬੀਆਂ ਸਾਡੀਆਂ ਬਹੁਤ ਸੱਜ ਧੱਜ ਕੇ ਆਈਆਂ ਨੇ ਤੇ ਆਪਣੇ ਸੱਭਿਆਚਾਰ ਨੂੰ ਜਿਉਂਦਾ ਰੱਖਣ ਦਾ ਇੱਕ ਉਪਰਾਲਾ ਹੈ। ਸੋ ਮੈਂ ਚਾਹੁੰਦੀ ਹਾਂ ਕਿ ਇਹੋ ਜਿਹੇ ਪ੍ਰੋਗਰਾਮ ਨੇ ਜਿਹੜੇ ਪੰਜਾਬ ਦੇ ਵਿੱਚ ਹੁੰਦੇ ਰਹਿਣੇ ਚਾਹੀਦੇ ਨੇ। ਸਾਡੀ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਸੱਭਿਆਚਾਰ ਦੇ ਨਾਲ ਜੋੜਨ ਦਾ ਇੱਕ ਬਹੁਤ ਵਧੀਆ ਜ਼ਰੀਆ ਹੈ। ਸੋ ਪ੍ਰਬੰਧਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਪਹਾੜੀ ਖੇਤਰਾਂ ਵਿੱਚ ਹੋ ਰਹੀ ਲਗਾਤਾਰ ਭਾਰੀ ਬਾਰਿਸ਼ ਕਾਰਨ ਦਰਿਆਵਾਂ ਅਤੇ ਨਾਲਿਆਂ ਵਿੱਚ ਪਾਣੀ ਦਾ ਪੱਧਰ ਵੱਧ ਗਿਆ, ਜਿਸ ਤਹਿਤ ਅੱਜ ਸਵੇਰੇ ਉੱਜ ਦਰਿਆ ਵਿੱਚ ਰਣਜੀਤ ਸਾਗਰ ਡੈਮ ਤੋਂ ਪੰਦਰਾਂ ਲੱਖ ਕਿਊਸਿਕ ਪਾਣੀ ਦਰਿਆ ਰਾਵੀ ਵਿੱਚ ਛੱਡਿਆ ਗਿਆ, ਜਿਸ ਕਰਕੇ ਰਾਵੀ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਰਕੇ ਦਰਿਆ ਦੇ ਨਾਲ ਲੱਗਦੇ ਪਿੰਡਾਂ ਨੂੰ ਸਤਰਕ ਰਹਿਣ ਦੇ ਲਈ ਆਦੇਸ਼ ਦਿੱਤੇ ਗਏ ਸਨ ਤੇ ਰਾਵੀ ਦਰਿਆ ਨੇੜੇ ਵਸਦੇ ਗੁੱਜਰਾਂ ਦੇ ਡੇਰਿਆਂ ਨੂੰ ਖਾਲੀ ਕਰ ਦਿੱਤਾ ਗਿਆ। ਐਸਐਸਪੀ ਅਤੇ ਏਡੀਸੀਪੀ ਵੱਲੋਂ ਰਾਵੀ ਦਰਿਆ ਦਾ ਦੌਰਾ ਕੀਤਾ ਗਿਆ ਤੇ ਇਸ ਮੌਕੇ ਉਹਨਾਂ ਕਿਹਾ ਕਿ ਸਥਿਤੀ ਬਿਲਕੁਲ ਕੰਟਰੋਲ ਵਿੱਚ ਹੈ ਤੇ ਰਾਵੀ ਦਰਿਆ ਵਿੱਚ ਪਾਣੀ ਦਾ ਪੱਧਰ ਘਟਣਾ ਸ਼ੁਰੂ ਹੋ ਚੁੱਕਿਆ ਹੈ।
ਪਤਾ ਹੀ ਹੈ, ਦਸ ਗਿਆਰਾਂ ਵਜੇ ਦਾ ਤੇ ਦਰਿਆ ਦੇ ਵਿੱਚ ਹੀ ਪਹਿਲਾਂ ਪੂਰਾ, ਉਸ ਤੋਂ ਬਾਅਦ ਫਿਰ ਬਾਹਰ ਨਿਕਲਣਾ ਸ਼ੁਰੂ ਹੋ ਗਿਆ। ਬਥੇਰੀਆਂ ਦੀ ਬੇੜੀ ਬੰਦ ਹੋ ਗਈ ਹੈ, ਆਣਾ ਜਾਣਾ ਬੰਦ ਹੋ ਗਿਆ, ਜਿਹੜਾ ਪਾਰ ਦਾ ਸਿਸਟਮ ਵੀ ਸਾਰਾ ਖਤਮ ਹੋ ਗਿਆ ਤੇ ਜਿਹੜਾ ਇੱਧਰ ਲਾਇਆ ਇੱਧਰ ਵੀ ਜਿਹੜੇ ਪੱਠੇ ਪੁੱਠੇ ਮਾੜੇ ਮੋਟੇ ਲੋਕਾਂ ਦੇ ਉਹ ਵੀ ਖਤਮ ਹੋ ਗਏ ਨੇ। ਤੇ ਪਿੰਡ ਹੈਗੇ ਨੇ ਜੀ ਕੋਈ ਸੱਤ ਅੱਠ, ਦੋ ਪਿੰਡ ਪਠਾਨਕੋਟ ਦੇ ਆ, ਕੋਈ ਚਾਰ ਕੁ ਦੀਨਾਨਗਰ ਬਲਾਕ ਦੇ ਆ।
ਉਹ ਫਿਰ ਲੋਕ
ਇੱਧਰ ਹੋ ਜਾ ਭਰਾ, ਉਹ ਲੋਕ ਬਸ ਉਹ ਪਾਰ ਹੀ ਨੇ, ਇੱਧਰ ਵਾਲੇ ਇੱਧਰ ਤੇ ਉੱਧਰ ਵਾਲੇ ਉੱਧਰ। ਕੋਈ ਸਿਸਟਮ ਨਹੀਂ ਬਿਲਕੁਲ, ਮਤਲਬ ਕਨੈਕਸ਼ਨ ਟੁੱਟੇ ਦਾ ਹਲੇ।
ਬਾਈ ਚਾਂਸ ਕੋਈ ਉਧਰ ਕੋਈ ਅਬੀ ਨਬੀ ਹੁੰਦੀ ਹੈ ਜਾਂ ਕੋਈ ਬਿਮਾਰ ਬੰਦਾ ਉਹਦਾ ਫਿਰ
ਉਹ ਤੇ ਫਿਰ ਪ੍ਰਸ਼ਾਸਨ ਹੀ ਦੇਖ ਸਕਦਾ, ਆਮ ਲੋਕੀ ਅਸੀਂ ਕੀ ਕਹਿ ਸਕਦੇ ਹਾਂ ਵੀ ਕਿਸ ਤਰ੍ਹਾਂ ਮਤਲਬ ਕਰ ਸਕਦੇ ਹਾਂ। ਉਹ ਪ੍ਰਸ਼ਾਸਨ ਦੇਖ ਸਕਦਾ ਵੀ ਉਹਨਾਂ ਨੂੰ ਕਿਸ ਤਰ੍ਹਾਂ ਮਤਲਬ ਇੱਧਰ ਲਿਆਉਣਾ ਜਾਂ ਐਮਰਜੈਂਸੀ ਵਿੱਚ ਉਹਨਾਂ ਨੂੰ ਜਾਂ ਕੋਈ ਹੈਲਥ ਦੀ ਕੋਈ ਲੋੜ ਪੈਂਦੀ ਹੈ। ਚਲੋ ਉੱਧਰ ਪਾਰ ਵੈਸੇ ਡਿਸਪੈਂਸਰੀ ਵੀ ਹੈਗੀਆਂ, ਠੀਕ ਹੈ ਨੀ, ਉਹ ਤੇ ਪ੍ਰਸ਼ਾਸਨ ਦਾ ਉੱਧਰ ਵੀ ਸਿਸਟਮ ਪੂਰਾ ਰੱਖਿਆ ਹੋਇਆ,
ਫਿਲਹਾਲ ਹੁਣ ਉਹਨਾਂ ਦਾ ਸੰਪਰਕ ਇੱਧਰ ਨਾਲੋਂ ਟੁੱਟ
ਇਹ ਇੱਧਰੋਂ ਟੁੱਟਿਆ ਹੋਇਆ ਪੂਰਾ।
ਜੇ ਇੱਧਰ।
ਆਪ ਮੌਕਾ ਵੇਖਣ ਆਏ ਆ ਸਾਰੇ।
ਅ, ਜਿਸ ਤਰ੍ਹਾਂ ਕਿ ਸਾਰੀਆਂ ਆਲਰੇਡੀ ਹੁਣ ਤੁਸੀਂ ਦੇਖ ਰਹੇ ਹੋ ਤੇ ਐਕਸੀਅਨ ਸਾਹਿਬ ਵੀ ਸਾਡੇ ਇੱਥੇ ਨੇ, ਉਹਨਾਂ ਨੇ ਦੱਸਿਆ ਕਿ ਪਾਣੀ ਜਿੰਨਾ ਮੈਕਸਿਮਮ ਆਉਣਾ ਸੀਗਾ ਹੁਣ ਰਿਸੀਡ ਹੋ ਰਿਹਾ ਐਂਡ ਇਹ ਸਾਰਿਆਂ ਲਈ ਸਾਡੇ ਲਈ ਇੱਕ ਮੈਂ ਕਹਾਂਗਾ ਕਿ ਹੋਪ ਵਾਲੀ ਜਿਹੜੀ ਕੰਡੀਸ਼ਨ ਹੈ। ਤੇ ਦੂਜੀ ਗੱਲ, ਪਾਣੀ ਦਾ ਮੌਕਾ ਵੇਖਿਆ ਗਿਆ ਕਿ ਜਿਹੜੇ ਘਰਾਂ 'ਚ ਰੈਜ਼ੀਡੈਂਸ਼ੀਅਲ ਏਰੀਆ ਉਹ ਬਚੇ ਨੇ, ਉਹਨਾਂ ਤੱਕ ਪਾਣੀ ਨਹੀਂ ਪਹੁੰਚਿਆ। ਫਿਰ ਵੀ ਅਸੀਂ ਜਿਹੜੀਆਂ ਟੀਮਸ ਹੈ ਇੱਥੇ ਨਾਲ ਹੀ ਨੀਅਰ ਬਾਈ ਸਕੂਲ ਜਿਹੜਾ ਸਾਡਾ, ਉੱਥੇ ਮੈਡੀਕਲ ਟੀਮਸ ਹੋ ਗਈਆਂ, ਹੋਰ ਹਰ ਤਰ੍ਹਾਂ ਦੀ ਫੈਸਿਲਿਟੀ ਦੀ ਜਿਹੜੀਆਂ ਟੀਮਸ ਹੈ ਅਸੀਂ ਇੱਥੇ ਡਿਪਿਊਟ ਕਰ ਦਿੱਤੀਆਂ। ਸਾਡਾ ਰੈਵਨਿਊ ਸਟਾਫ, ਸਾਡਾ ਜਿਹੜਾ ਐਕਸੀਅਨ ਕੰਸਰਨ ਨੇ ਮਾਈਨਿੰਗ ਵਾਲੇ, ਉਹ ਉੱਥੇ ਨੇ ਸਾਡੇ ਨਾਲ, ਆਪਣੇ ਹਲਕਾ ਇੰਚਾਰਜ ਨੇ, ਐਸਡੀਐਮ ਸਾਹਿਬ ਨੇ ਆਪ ਇੱਥੇ ਸਾਰੇ ਆਣ ਕੇ ਅਸੀਂ ਵੇਖਿਆ। ਸਪੈਸ਼ਲੀ ਐਸਐਸਪੀ ਸਰ ਵੱਲੋਂ ਨਿਰਦੇਸ਼ ਨੇ ਕਿ ਅਸੀਂ ਜਿਹੜੀ ਪਾਰ ਦੀ ਗੱਲ ਕਰੀਏ ਪਿੰਡਾਂ ਦੀ, ਉਹ ਜਿਹੜੇ ਲੋਕ ਨੇ ਉਹ ਹਾਈ ਲਾਈਨ 'ਤੇ ਨੇ, ਉਹਨਾਂ ਦੇ ਨਾਲ ਫੋਨ 'ਤੇ ਵੀ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ ਫੂਡ ਦੀ ਸ਼ੋਰਟੇਜ ਆਉਂਦੀ ਹੈ, ਮੈਡੀਸਿਨ ਦੀ ਆਉਂਦੀ, ਉਹ ਵੀ ਪਹੁੰਚਾ ਦਿੱਤੀ ਜਾਏਗੀ। ਇਸ ਸੰਬੰਧੀ ਜਿਹੜੀਆਂ ਸਾਡੀਆਂ ਕਿਸ਼ਤੀਆਂ, ਜਿਹੜੀਆਂ ਅਸੀਂ ਬੋਟਸ ਆ, ਉਹਨਾਂ ਦੀ ਰਿਪੇਅਰ ਕਰਾ ਕੇ ਰੱਖ ਲਈਆਂ ਸੀਗੀਆਂ, ਉਹ ਵੀ ਅਸੀਂ ਤੇ ਪਹੁੰਚ ਰਹੀਆਂ ਤੇ ਜਿਸ ਤਰ੍ਹਾਂ ਥੋੜ੍ਹਾ ਜਿਹਾ ਪਾਣੀ ਦਾ ਫਲੋ ਥੋੜ੍ਹਾ ਠੀਕ ਹੁੰਦਾ ਤੇ ਉਸ ਸੰਬੰਧੀ ਜਾ ਕੇ ਮੌਕਾ ਵੇਖ ਲਿਆ ਜਾਏਗਾ ਐਂਡ ਜੋ ਫੈਸਿਲਿਟੀ ਉਹਨਾਂ ਨੂੰ ਲੋੜ ਹੈ ਉਹ ਸਾਰੀ ਪ੍ਰੋਵਾਈਡ ਕਰਵਾ ਦਿੱਤੀ।
ਫਿਲਹਾਲ ਹੁਣ ਪਾਣੀ ਘਟਣ ਦੇ ਚਾਂਸ ਹੈਗੇ ਜੀ?
ਹਾਂਜੀ ਹਾਂਜੀ ਬਿਲਕੁਲ ਜੀ। ਤੁਸੀਂ ਵੇਖ ਸਕਦੇ ਹੋ ਕਿ ਦਰਖਤਾਂ ਦੇ ਜਿਹੜੇ ਇੱਕ ਬੜਾ ਵਧੀਆ ਹੁੰਦਾ ਕਿ ਦਰਖਤਾਂ ਦੇ ਪਾਣੀ ਦਾ ਲੈਵਲ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਵੱਧ ਰਿਹਾ ਕਿ ਘੱਟ ਰਿਹਾ ਐਂਡ ਜੋ ਗਰਾਊਂਡ ਸਿਚੁਏਸ਼ਨ ਹੈ, ਅਸੀਂ ਖੁਦ ਵੇਖਿਆ ਕਿ ਉਹ ਜਿਹੜਾ ਪਾਣੀ ਰਿਸੀਡ ਕਰ
ਪੂਰੇ ਜ਼ਿਲ੍ਹੇ ਸਥਿਤੀ ਕੰਟਰੋਲ ਚ ਹੈ ਜੀ, ਪੂਰੇ ਜ਼ਿਲ੍ਹੇ 'ਚ ਗੱਲਾਂ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਹਾਂਜੀ, ਕਦੋਂ ਦੇ ਇੱਥੇ ਰਹਿ ਰਹੇ ਹੋ ਤੁਸੀਂ?
ਇਹ ਜੰਪਲ ਤੋਂ ਇੱਥੇ ਹੈ ਜੀ।
ਤੇ ਹੁਣ ਕਿਉਂ ਇੱਥੇ ਜਾ ਰਹੇ ਹੋ ਛੱਡ ਕੇ?
ਆ ਬ੍ਰਹਮਪੁਰ ਐਸਐਚਓ ਜੀ ਆਏ, ਉਹਨਾਂ ਕਿਹਾ ਥੋੜੇ ਪਿੱਛੇ ਜੋ ਪਾਣੀ ਦਾ ਪਤਾ ਨਹੀਂ ਹੁੰਦਾ, ਉਸ ਕਰਕੇ ਜਾ ਰਹੇ ਹਾਂ।
ਤੇ ਪਾਣੀ ਦਾ ਪੱਧਰ ਵਧਿਆ ਹੁਣ ਇੱਥੇ?
ਆਹੋ, ਪਾਣੀ ਵਧਿਆ।
ਕਿੰਨਾ ਕੁ ਪਾਣੀ ਵਧਿਆ ਇੱਥੇ?
ਥੋੜਾ ਹੀ ਵਧਿਆ, ਉਹਨਾਂ ਖਾਸ ਵੀ ਨਹੀਂ, ਪਾਣੀ ਠੀਕ ਚੱਲਣ ਦਾ ਆਪਣੇ ਆਪ ਦੌਰ ਦੇ ਵਿੱਚ ਵੈਸੇ।
ਵਧਿਆ ਰਾਤ ਤੱਕ ਹੁਣ?
ਇਹ ਕੋਈ ਪੰਜ ਵਜੇ ਆਇਆ ਸਵੇਰੇ ਪਾਣੀ।
ਕਹਿ ਰਹੇ ਆ ਕਿ ਹੋਰ ਪਾਣੀ ਛੱਡਿਆ ਡੇਢ ਲੱਖ ਕਿਊਸਿਕ।
ਹੁਣ ਇੰਨਾ ਨਹੀਂ ਪਤਾ, ਇੰਨਾ ਤੁਹਾਨੂੰ ਮੁਲਾਜ਼ਮਾਂ ਨੂੰ ਪਤਾ ਹੈਗਾ ਉੱਪਰ, ਅਸੀਂ ਕੀ ਕਹਿ ਸਕਦੇ ਵੀ ਛੱਡਿਆ ਜਾਂ ਨਹੀਂ ਛੱਡਿਆ ਨਜਾਇਜ਼।
ਤੇ ਇੱਥੋਂ ਛੱਡ ਕੇ ਫਿਰ ਕਿੱਧਰ ਨੂੰ ਜਾਓਗੇ?
ਆ ਤੁਸੀਂ ਦੇ ਖੱਜਲ ਖੁੱਜਲ ਹੋ ਜਾਣਾ ਭਰਾ, ਕਰਨਾ ਕੀ ਆ।
ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਜੀ ਫਿਰ ਇਦਾਂ?
ਬਹੁਤ ਜ਼ਿਆਦਾ ਪਰੇਸ਼ਾਨੀਆਂ, ਬਹੁਤ ਜ਼ਿਆਦਾ।
ਕਿੰਨਾ ਕੁ ਡੰਗਰ ਮਾਲ ਬੱਚਾ ਆਪਣੇ ਕੋਲ?
ਆ ਮਾਲ ਬੱਚਾ ਹੈ ਸਾਡੇ ਪੰਜ ਸੱਤ ਘਰ ਹੈ, ਕੋਈ ਸੌ ਡੂਢ ਸੌ ਮੱਝ ਸਾਡੇ ਕੋਲ।
ਤੇ ਸਾਰੇ ਹੀ ਜਾ ਰਹੇ ਪੰਜ ਸੱਤ ਘਰ ਸਾਰੇ?
ਸਾਰੇ ਸਾਰੇ ਸਾਰੇ।
ਅਹ ਦੱਸਿਆ ਕੁਝ ਕਿੰਨੇ ਕੁ ਦੇਰ ਰਹਿਣਗੇ ਜਿੰਦਰ?
ਕਿਸੇ ਨੇ ਨਹੀਂ ਦੱਸਿਆ, ਹੁਣ ਦੇਖੋ।
ਜਿੰਦਰ ਪਾਣੀ ਰਹੇਗਾ ਉਨੀ ਦੇਰ ਜਾਣਾ?
ਜੇ ਜਦੋਂ ਪਾਣੀ ਰਹੇਗਾ ਹੁਣ ਚਿਰ ਤੱਕ ਹੀ ਹੈ ਬਸ, ਫਿਰ ਮੁੜ ਕੇ ਇੱਧਰ ਹੀ ਆਣਾ।
ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਹੋ ਤੁਸੀਂ?
ਅਸੀਂ ਜੰਪਲ ਤੋਂ ਇੱਥੇ ਹਾਂ ਬਚਪਨ ਤੋਂ।
ਤੇ ਪਹਿਲੇ ਵੀ ਕਦੀ ਏਦਾਂ ਹੋਇਆ?
ਪਹਿਲੇ ਵੀ ਆਂਦਾ ਪਾਣੀ, ਪਹਿਲੇ ਵੀ ਹੋਇਆ, ਬੜੀ ਵਾਰੀ ਹੁੰਦਾ ਇੱਥੇ, ਇਦਾਂ ਹੀ ਹੋਣ ਹੁੰਦਾ।
ਕੋਈ ਪ੍ਰਸ਼ਾਸਨ ਦੇ ਵੱਲੋਂ ਕੋਈ ਮਦਦ ਭੇਜੀ ਗਈ ਹੈ ਹੁਣ ਤੱਕ?
ਕੋਈ ਕੱਖ ਨਹੀਂ ਭੇਜਦਾ ਸਾਨੂੰ ਯਾਰ, ਗਰੀਬਾਂ ਨੂੰ ਕੋਈ ਕੱਖ ਨਹੀਂ ਭੇਜਦਾ।
ਅਗਰ ਪਾਣੀ ਵੱਧ ਜਾਂਦਾ ਤਾਂ ਫਿਰ ਇੱਥੋਂ
ਜੇ ਇੱਥੇ ਨੁਕਸਾਨ ਵੀ ਸਾਡਾ ਹੋ ਜਾਣਾ ਤਾਂ ਵੀ ਕੋਈ ਕੱਖ ਨਹੀਂ ਭੇਜਦਾ ਯਾਰ। ਇਦਾਂ ਹੀ ਆਪੇ ਰੱਬ ਨੂੰ ਹੀ ਉਹ ਰੱਬ ਦੇਣ ਦਾ, ਜਿੱਦਾਂ ਰੱਬ ਖਾਣ ਦੇ ਭਰਾ, ਇਹੋ ਚੱਕਰ ਆ।
ਪੁਲਿਸ ਪੁਲਿਸ ਤੋਂ ਇਲਾਵਾ ਕੋਈ ਹੋਰ ਅਧਿਕਾਰੀ ਇੱਥੇ ਆਇਆ ਮੌਕੇ ਤੇ?
ਹੋਰ ਕੋਈ ਨਹੀਂ ਆਇਆ, ਪੁਲਿਸ ਤੋਂ ਬਿਨਾਂ ਕੋਈ ਨਹੀਂ ਆਉਂਦਾ। ਜਾਂ ਤੁਸੀਂ ਆਉਂਦੇ ਹੋ ਜਾਂ ਪੁਲਿਸ ਵਾਲੇ ਆਉਂਦੇ ਵਿਚਾਰੇ, ਉਹ ਐਸਐਚਓ ਆਉਂਦੇ ਬ੍ਰਹਮਪੁਰੋਂ ਮਦਦ ਵਾਸਤੇ ਵੀ ਜਾਓ ਡੰਗਰ ਪਿੱਛੇ ਕਰ ਲਓ, ਮਾਲ ਬੱਚਾ ਪਿੱਛੇ ਕਰ ਲਓ, ਆਪਣਾ ਸਮਾਨ ਨੂੰ ਪਿੱਛੇ ਚੁੱਕ ਲਓ। ਇਹੋ ਚੱਕਰ ਹੁਣ ਕਿ ਵਿਚਾਰੇ ਇੰਨਾ ਹੈਲਪ ਕਰ ਜਾਂਦੇ ਆਣ ਕੇ ਵੀ।
ਠੀਕ ਆ ਭਾਜੀ।
ਟੀ ਟੀਮ ਹੈ, ਰੈਪਿਡ ਰਿਸਪੌਂਸ ਟੀਮ, ਸਾਡੇ ਐਸਐਮਓ ਦੀ ਨਿਗਰਾਨੀ ਤੇ ਲੱਗੀ ਹੈ ਟੀਮ। ਕਿਸੇ ਵੀ ਤਰ੍ਹਾਂ ਦਾ ਕੋਈ ਫਲੱਡ ਦਾ ਕੋਈ ਚਾਂਸ ਬਣਦਾ ਹੈ, ਤੇ ਉੱਥੇ ਸਾਡੀ ਟੀਮ ਤਿੰਨ ਚਾਰ ਟੀਮਾਂ ਬਣੀਆਂ ਸਾਡੀਆਂ ਤੇ ਆਪਾਂ ਰਿਸਪੌਂਸ ਕਰਨਾ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਐਮਰਜੈਂਸੀ ਬਣਦੀ ਹੈ, ਕਿਸੇ ਵੀ ਤਰ੍ਹਾਂ ਦਾ ਕੁਝ ਹੁੰਦਾ ਹੈ, ਤੇ ਸਾਡੀ ਟੀਮ ਬਿਲਕੁਲ ਤਿਆਰ ਹੈ। ਵੈਸੇ ਤੇ ਦੇਖਦੇ ਪਏ ਆ, ਲੈਵਲ ਜਿਹੜਾ ਪਾਣੀ ਦਾ ਉੱਥੇ ਤੇ ਉੱਥੇ ਹੀ ਹੈ, ਵਧਿਆ ਨਹੀਂ ਹੈ। ਮੈਨੂੰ ਲੱਗਦਾ ਕਿ ਘਟ ਗਿਆ ਅੱਗੇ ਨਾਲੋਂ। ਜੇ ਫਿਰ ਵੀ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਐਮਰਜੈਂਸੀ ਬਣਦੀ ਹੈ ਤੇ ਆਪਣੀ ਪੀਐਸਸੀ ਬਹਿਰਾਮਪੁਰ ਦੀ ਟੀਮ, ਤਿੰਨ ਚਾਰ ਟੀਮਸ ਬਣੀ ਦੀਆਂ, ਉਹ ਬਿਲਕੁਲ ਤਿਆਰ ਹੈ। ਫਸਟ ਏਡ ਬਾਕਸ ਸਾਡੇ, ਐਂਬੂਲੈਂਸ ਵਗੈਰਾ ਸਭ ਰੈਡੀ ਹੈ।
ਸ਼ੈਲਟਰ ਬਣਾਏ ਗਏ ਨੇ?
ਸ਼ੈਲਟਰ ਹੋਮ ਬਣੇ ਆ ਸਰ, ਇੱਕ ਇੱਥੇ ਬਣਿਆ ਆਪਣੇ ਮਕੋੜਾ, ਇੱਕ ਬਣਿਆ ਚੌਕਰਾ।
ਕਿਹੜੀ ਕਿਹੜੀ ਜਗ੍ਹਾ? ਫਿਲਹਾਲ ਸਥਿਤੀ ਕੀ ਹੈਗੀ ਇਸ ਵਕਤ?
ਸਥਿਤੀ ਨਾਰਮਲ ਹੈ, ਕੋਈ ਡਰਨ ਵਾਲੀ ਗੱਲ ਨਹੀਂ।
ਉਹ ਗੁਜਰਾਂ ਡੇਰੇ ਹੱਥਾਂ ਲੈ ਕੇ ਨੇ?
ਟਾਲੇ ਸਰ, ਦੋ ਚਾਰ ਗੁਜਰਾ ਡੇਰੇ ਗਾਂਹ ਲੈ ਗਏ ਆਪਾਂ। ਹਾਂਜੀ, ਸਭ ਜਗ੍ਹਾ ਠੀਕ ਹੈ।
ਸੁਰੱਖਿਆ ਜਗ੍ਹਾ ਬਚਾਤਾ? ਕੀ ਨਾਮ ਸਰ ਆਪਣਾ?
ਡਾਕਟਰ ਅਮੀ ਨਾਮ ਹੈ ਇਹਦਾ ਸਰ।
ਠੀਕ ਠੀਕ, ਬਹੁਤ ਬਸ ਠੀਕ।
ਹਾਂਜੀ।
ਪਾਣੀ ਕਿੱਥੇ ਆਏ ਨਾ, ਕਿੱਲੇ ਆਏ ਨਾ। ਇਹ ਫਸਲਾਂ ਦਾ ਵੀ ਨੁਕਸਾਨ ਹੈਗਾ, ਸਾਰੀਆਂ ਚੀਜ਼ਾਂ ਨੁਕਸਾਨ ਆ। ਇੱਥੇ ਲਾਗੇ ਸਾਗੇ ਜਿਹੜਾ ਆਉਣਾ ਜਾਣਾ ਪਾਰ ਬਹੁਤ ਔਖਾ ਹੋ ਜਾਂਦਾ।
ਕਿੰਨੇ ਪਿੰਡ ਜਿਹੜੇ ਦਰਿਆ ਤੋਂ ਪਾਰ?
ਸੱਤ ਪਿੰਡ ਨੇ ਪਾਰ।
ਸੱਤ ਪਿੰਡ।
ਹਾਂ, ਘਟ ਚੁੱਕਿਆ, ਕੋਈ ਉਹਨਾਂ ਨੂੰ ਪੁੱਛ ਨਹੀਂ ਰਿਹਾ, ਕੋਈ ਤਿਸ ਨਹੀਂ ਰਿਹਾ।
ਸੋਨਾ ਦਾ ਸੰਪਰਕ ਇਸ ਵਕਤ ਕੱਟ ਚੁੱਕਿਆ ਬਿਲਕੁਲ।
ਬੜੇ ਬੜੇ ਲੀਡਰ ਆਉਂਦੇ ਨੇ ਇੱਥੇ, ਬੜਾ ਕੁਝ ਕਰਕੇ ਜਾਂਦੇ ਨੇ, ਰੇਵਣ ਕੱਟਦੇ ਨੇ, ਲੱਡੂ ਵੰਡਦੇ ਨੇ, ਪਰ ਹੁੰਦਾ ਕੱਖ ਵੀ ਨਹੀਂ।
ਆਪਣੀਆਂ ਮੰਗਾਂ ਨੂੰ ਲੈ ਕੇ ਵੀ ਤਿੰਨ ਦਿਨਾਂ ਤੋਂ ਹੜਤਾਲ ਤੇ ਚੱਲ ਰਹੇ ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ ਠੇਕਾ ਮੁਲਾਜ਼ਮਾਂ ਨੇ ਸਰਕਾਰ ਦੇ ਭਰੋਸੇ ਤੋਂ ਬਾਅਦ ਆਪਣੀ ਹੜਤਾਲ ਵਾਪਸ ਲੈ ਲਈ। ਹੜਤਾਲ ਖਤਮ ਹੋਣ ਤੋਂ ਨਾਲ ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ ਦੀਆਂ ਬੱਸਾਂ ਸੜਕਾਂ ਤੇ ਦੌੜਨੀਆਂ ਸ਼ੁਰੂ ਹੋ ਗਈਆਂ। ਬਟਾਲਾ ਡਿਪੂ ਦੇ ਪ੍ਰਧਾਨ ਪਰਮਜੀਤ ਸਿੰਘ ਕੋਹਾੜ ਨੇ ਦੱਸਿਆ ਕਿ ਸਰਕਾਰ ਠੇਕਾ ਮੁਲਾਜ਼ਮਾਂ ਨਾਲ ਕੀਤੇ ਵਾਅਦਿਆਂ ਤੇ ਤੋਂ ਦੌੜ ਰਹੀ ਸੀ, ਜਿਸ ਕਾਰਨ ਮਜ਼ਦੂਰ ਹੜਤਾਲ ਤੇ ਜਾ ਰਹੇ ਸਨ।
ਲੋ ਜੀ, ਮੈਂ ਪਰਮਜੀਤ ਸਿੰਘ ਕੋਹਾੜ, ਪ੍ਰਧਾਨ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਡਿਪੂ ਬਟਾਲੇ ਤੋਂ ਪ੍ਰਧਾਨ ਹਾਂ। ਆਸ਼ਵਾਸਨ ਸਾਨੂੰ ਜੀ ਵੇਖੋ ਚਿੱਠੀ ਉਹਨਾਂ ਦਿੱਤੀ ਆ ਕਿ ਲਿਖ ਕੇ ਵੀ ਅਸੀਂ ਜਿਹੜੀਆਂ ਇਹ ਕਮੇਟੀਆਂ ਬਣਾ ਕੇ ਇਹਦਾ ਕੋਈ ਹੱਲ ਕੱਢ ਦਿੰਦੇ ਆ, ਪਰ ਸਾਨੂੰ ਜੀ ਵੇਖੋ ਸਵੇਰ ਤੋਂ ਬੱਸਾਂ ਹੀ ਚਾਲੂ ਕੀਤੀਆਂ ਵਾ, ਵਿਸ਼ਵਾਸ ਦਵਾਇਆ ਗਿਆ ਸਾਨੂੰ। ਸਾਡੇ ਟਰਾਂਸਪੋਰਟ ਵਿਭਾਗ ਦੇ ਸੈਕਟਰੀ ਟਰਾਂਸਪੋਰਟ ਸਾਹਿਬ ਵੱਲੋਂ ਉਹਨਾਂ ਦੱਸਿਆ ਵਾ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਦਾ ਹੱਲ ਕਰ ਦਿੱਤਾ ਜਾਊਗਾ, ਜਿਹਦਾ ਵਿਸ਼ਵਾਸ ਕਰਕੇ ਅਸੀਂ ਫੇਰ ਹੜਤਾਲ ਜਿਹੜੀ ਮੁਲਤਵੀ ਕਰਤੀ ਆ।
ਸ਼੍ਰੀਮਾਨ ਜੀ, ਸਾਡੀ ਤੇਰਾਂ ਤਰੀਕ ਨੂੰ ਜਿਹੜੀ ਮੀਟਿੰਗ ਸੀਗੀ, ਉਹ ਕਿਲੋਮੀਟਰ ਸਕੀਮ ਦੇ ਸੰਬੰਧ 'ਚ ਔਰ ਸਾਡੇ ਕੱਚੇ ਕਾਮੇ ਪੱਕੇ ਕਰਨ ਦੇ ਸੰਬੰਧ 'ਚ, ਆਊਟਸੋਰਸ ਕਰਮਚਾਰੀਆਂ ਨੂੰ ਕੰਟਰੈਕਟ ਦੇ ਲੈਣ ਦੇ ਸੰਬੰਧ 'ਚ ਔਰ ਠੇਕੇਦਾਰ ਨੂੰ ਨੱਥ ਪਾਉਣ ਦੇ ਸੰਬੰਧ ਵਿੱਚ ਸੀਗੀਆਂ, ਜੋ ਕਿ ਬੇਸਿੱਟਾ ਰਹੀ, ਜਿਹਦੇ ਕਰਕੇ ਚੌਦਾਂ, ਪੰਦਰਾਂ ਤੇ ਸੋਲਾਂ ਅਗਸਤ ਨੂੰ ਮੀਟਿੰਗ ਕੀਤੀ ਗਈ ਹੜਤਾਲ ਦੀ। ਔਰ ਚੱਲਦੀ ਹੜਤਾਲ ਦੇ ਵਿੱਚ ਸਾਨੂੰ ਮੀਟਿੰਗ ਮਿਲੀ ਜਿਹੜੀ ਜੀ ਪ੍ਰਮੁੱਖ ਸਕੱਤਰ ਪੰਜਾਬ ਦੀ, ਜਿਹਦੇ ਵਿੱਚ ਪੰਦਰਾਂ ਅਗਸਤ ਨੂੰ ਸਾਡੀ ਸ਼ਾਮ ਨੂੰ ਮੀਟਿੰਗ ਸੀਗੀ, ਜਿਹਦੇ ਵਿੱਚ ਉਹਨਾਂ ਨੇ ਸਰਕਾਰੀ ਟਰਾਂਸਪੋਰਟ ਵਿਭਾਗ ਨੂੰ ਹਦਾਇਤਾਂ ਕੀਤੀਆਂ ਵੀ ਇਹ ਮੁੰਡਿਆਂ ਦੇ ਕੰਮ ਕੀਤੇ ਜਾਣ, ਜਿੱਦਾਂ ਕਿ ਕਿਲੋਮੀਟਰ ਸਕੀਮ ਦੇ ਉੱਤੇ ਉਹਨਾਂ ਨੇ ਇੱਕ ਕਮੇਟੀ ਬਣਾਈ ਵੀ ਉਹ ਵਿਚਾਰ ਕਰੂਗੀ, ਤੇ ਜਿਹਦੇ ਵਿੱਚ ਸਾਡੇ ਦੋ ਬੰਦੇ ਸ਼ਾਮਲ ਕੀਤੇ ਗਏ ਔਰ ਠੇਕੇਦਾਰ ਨੂੰ ਨੱਥ ਪਾਉਣ ਦੇ ਸੰਬੰਧ 'ਚ ਔਰ ਸਰਵਿਸ ਰੂਲ ਬਣਾਉਣ ਦੇ ਸੰਬੰਧ ਵਿੱਚ ਸਾਰੀ ਉਹਨਾਂ ਨੇ ਮੀਟਿੰਗ ਕੀਤੀ। ਪਰ ਸਾਡੇ ਵਿਭਾਗ ਦੇ ਕਰਮਚਾਰੀਆਂ ਨੇ, ਜਿਹੜੇ ਸਾਡੇ ਅਫਸਰ ਨੇ, ਉਹਨਾਂ ਨੇ ਚਿੱਠੀ ਜਿਹੜੀ ਉਹ ਤੋੜ ਮਰੋੜ ਕੇ ਪੇਸ਼ ਕੀਤੀ, ਜਿਹਦੇ ਕਰਕੇ ਸਾਨੂੰ ਸੋਲਾਂ ਅਗਸਤ ਨੂੰ ਫੇਰ ਹੜਤਾਲ ਕਰਨੀ ਪਈ।
ਔਰ ਹੁਣ ਪੰਜਾਬ ਸਰਕਾਰ ਮੁੱਖ ਮੰਤਰੀ ਹਾਊਸ ਤੋਂ ਸਾਨੂੰ ਇੱਕ ਚਿੱਠੀ ਪ੍ਰਾਪਤ ਹੋਈ ਹੈ, ਜਿਹੜੀ ਕਿ ਛੱਬੀ ਅਗਸਤ ਦੋ ਹਜ਼ਾਰ ਪੱਚੀ ਨੂੰ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਹੈ ਔਰ ਉੱਨੀ ਅਗਸਤ ਦੋ ਹਜ਼ਾਰ ਪੱਚੀ ਨੂੰ ਟਰਾਂਸਪੋਰਟ ਮਿਨਿਸਟਰ ਲਾਲਜੀਤ ਸਿੰਘ।
ਦਿਨ ਦਿਹਾੜੇ ਗੁਰਦਾਸਪੁਰ ਸ਼ਹਿਰ ਦੇ ਵਾਰਡ ਨੰਬਰ ਨੌਂ ਤੋਂ ਮੌਜੂਦਾ ਕਾਂਗਰਸੀ ਕੌਂਸਲਰ ਦੇ ਪਤੀ ਅਸ਼ੋਕ ਭੁੱਟੋ, ਜੋ ਕਿ ਆਪਣੀ ਐਕਟਿਵਾ ਤੇ ਕਿਸੇ ਕੰਮ ਲਈ ਜਾ ਰਹੇ ਸਨ, ਦੀ ਪੰਜ ਤੋਲੇ ਦੀ ਸੋਨੇ ਦੀ ਚੈਨ ਲਾਹ ਕੇ ਦੋ ਮੋਟਰਸਾਈਕਲ ਸਵਾਰ ਫਰਾਰ ਹੋ ਗਏ। ਕੌਂਸਲਰ ਪਤੀ ਦਾ ਕਹਿਣਾ ਹੈ ਕਿ ਦੋ ਨੌਜਵਾਨ ਉਦੋਂ ਤੋਂ ਇਸ ਦੇ ਪਿੱਛੇ ਲੱਗੇ ਸਨ ਜਦੋਂ ਉਹ ਪਠਾਨਕੋਟ ਰੋਡ ਦਾ ਰੇਲਵੇ ਫਾਟਕ ਕ੍ਰਾਸ ਕਰਕੇ ਪੰਡੋਰੀ ਰੋਡ ਤੇ ਜਾ ਰਿਹਾ ਸੀ। ਮੋਟਰਸਾਈਕਲ ਸਵਾਰ ਇਹਨਾਂ ਨੌਜਵਾਨਾਂ ਨੇ ਥੋੜੀ ਅੱਗੇ ਜਾ ਕੇ ਇੱਕ ਸ਼ੈਲਰ ਦੇ ਨੇੜੇ ਮੋਟਰਸਾਈਕਲ ਸਵਾਰਾਂ ਨੇ ਉਸ ਨੂੰ ਧੱਫਾ ਮਾਰ ਕੇ ਸੁੱਟ ਦਿੱਤਾ ਤੇ ਉਸ ਦੇ ਗਲੇ ਵਿੱਚ ਪਾਈ ਹੋਈ ਲਗਭਗ ਸਾਢੇ ਪੰਜ ਤੋਲੇ ਦੀ ਚੈਨ, ਜਿਸ ਦੀ ਕੀਮਤ ਪੰਜ ਲੱਖ ਰੁਪਏ ਤੋਂ ਉੱਪਰ ਬਣਦੀ ਹੈ, ਖੋਹ ਕੇ ਫਰਾਰ ਹੋ ਗਏ।
ਸਰਹੱਦੀ ਇਲਾਕੇ ਵਿੱਚ ਹੜ੍ਹ ਆਉਣ ਕਾਰਨ ਪਿੰਡ ਝੰਗੜ ਭੈਣੀ ਵਿੱਚ ਕਈ ਏਕੜ ਫਸਲ ਹੜ੍ਹ ਦੀ ਮਾਰ ਹੇਠ ਆ ਗਈ। ਇਸ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੀ ਕਰੀਬ ਤਿੰਨ ਸੌ ਏਕੜ ਫਸਲ ਹੜ੍ਹ ਦੀ ਮਾਰ ਹੇਠ ਆ ਗਈ ਤੇ ਇਸ ਤੋਂ ਇਲਾਵਾ ਦਰਿਆ ਦੇ ਨਾਲ ਲੱਗਦੀਆਂ ਢਾਣੀਆਂ ਤੇ ਰਹਿੰਦੇ ਬਹੁਤ ਸਾਰੇ ਘਰ ਵੀ ਪਾਣੀ ਦੀ ਚਪੇਟ ਵਿੱਚ ਆ ਗਏ। ਉਹਨਾਂ ਨੇ ਸਰਕਾਰ ਤੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਾਰ ਲੈਣ ਅਤੇ ਉਹਨਾਂ ਦੇ ਨੁਕਸਾਨ ਦਾ ਉਚਿਤ ਮੁਆਵਜ਼ਾ ਦੇਣ ਦੀ ਮੰਗ ਕੀਤੀ।
ਫਾਜ਼ਿਲਕਾ ਦੇ ਸਰਹੱਦੀ ਇਲਾਕੇ ਵਿੱਚ ਹੜ੍ਹ ਆਉਣ ਕਾਰਨ ਲੋਕਾਂ ਦੀਆਂ ਫਸਲਾਂ ਡੁੱਬ ਰਹੀਆਂ ਨੇ। ਇਸ ਦੌਰਾਨ ਕੁਝ ਲੋਕ ਆਪਣੀਆਂ ਖੜੀਆਂ ਫਸਲਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਵੀ ਕਰ ਰਹੇ ਹਨ ਤੇ ਇਸੇ ਤਰ੍ਹਾਂ ਸਰਹੱਦੀ ਪਿੰਡ ਰਾਮ ਸਿੰਘ ਵਾਲੀ ਭੈਣਾਂ ਦੇ ਨਜ਼ਦੀਕ ਕੁਝ ਕਿਸਾਨ ਆਪਣੀ ਅੱਧ ਪੱਕੀ ਹੋਈ ਸਬਜ਼ੀ ਦੀ ਫਸਲ ਨੂੰ ਪੁੱਟਣ ਲਈ ਮਜਬੂਰ ਹੋਏ। ਇਸ ਮੌਕੇ ਉਹਨਾਂ ਦੱਸਿਆ ਕਿ ਉਹ ਇਸੇ ਸਬਜ਼ੀ ਦੀ ਫਸਲ ਤੋਂ ਹੀ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਰਹੇ ਸਨ ਤੇ ਇਸ ਤੋਂ ਬਾਅਦ ਹੁਣ ਹੜ੍ਹ ਆਉਣ ਕਾਰਨ ਉਹ ਆਪਣੇ ਖੇਤ ਵਿੱਚ ਲਗਾਈ ਹੋਈ ਮਿਰਚਾਂ ਦੀ ਫਸਲ ਅਤੇ ਹੋਰ ਸਬਜ਼ੀ ਨੂੰ ਪੁੱਟ ਰਹੇ ਹਨ। ਉਹਨਾਂ ਦੱਸਿਆ ਕਿ ਇਸ ਨਾਲ ਉਹਨਾਂ ਦਾ ਕਰੀਬ ਦੋ ਤੋਂ ਢਾਈ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਉਹਨਾਂ ਨੇ ਸਰਕਾਰ ਤੋਂ ਉਹਨਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।